ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਪ ਜੀ ਲਈ ਲੈ ਕੇ ਆਏ ਹਾਂ ਪਲਾਜ਼ੋ ਦੀ ਕਟਿੰਗ ਇੱਕ ਵੱਖਰੇ ਤਰੀਕੇ ਨਾਲ। ਸਾਡੇ ਕੋਲ ਆ ਹੈਗਾ ਹੈ 1.5 ਮੀਟਰ ਕੱਪੜਾ ਔਰ ਹੈਗਾ ਹੈ ਸਾਡੇ ਵੱਡੇ ਅਰਜ਼ ਦੇ ਵਿੱਚ, ਠੀਕ ਹੈ ਜੀ। ਔਰ ਇਸ ਤਰੀਕੇ ਨਾਲ ਆਪਾਂ ਪਹਿਲਾਂ ਉਹਨੂੰ ਡਬਲ ਫੋਲਡ ਕੀਤਾ ਸੀ, ਹੁਣ ਫੋਰ ਫੋਲਡ ਦੇ ਵਿੱਚ ਕਰਕੇ ਅਸੀਂ ਇਕੁਅਲ ਕੱਟਣਾ ਹੈ, ਠੀਕ ਹੈ ਜੀ। ਉਹ ਆਪਾਂ ਪਲਾਜ਼ੋ ਜਿਵੇਂ ਕੱਟਦੇ ਹਾਂ, ਪੈਂਟ ਕੱਟਦੇ ਹਾਂ ਕਿ ਜਿਵੇਂ ਅਗਲਾ ਫਰੰਟ ਵਾਲਾ ਅਲੱਗ ਤੋਂ ਔਰ ਬੈਕ ਸਾਈਡ ਅਲੱਗ ਤੋਂ, ਉਸ ਤਰ੍ਹਾਂ ਨਹੀਂ, ਇਹਨੂੰ ਸਿੰਪਲ ਤਰੀਕੇ ਨਾਲ ਕੱਟਣਾ ਹੈ। ਔਰ ਆਪਾਂ ਬੈਕ ਸਾਈਡ ਨੂੰ ਢਾਲ ਵੀ ਦੇਣੀ ਹੈ ਔਰ ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਵੇਖਣਾ ਕਿ ਕਿਸ ਤਰ੍ਹਾਂ ਢਾਲ ਦਿੱਤੀ ਜਾਂਦੀ, ਠੀਕ ਹੈ ਜੀ। ਆਪਾਂ ਮੀਜ਼ਰ ਪਹਿਲਾਂ ਹੀ ਉਹਦਾ ਐਕਸਟਰਾ ਰੱਖਣਾ ਹੈ ਉਹਨੂੰ ਮਾਰਜਨ, ਠੀਕ ਹੈ ਜੀ। ਆ 2 ਇੰਚ ਸਾਡਾ ਫੋਲਡਿੰਗ ਲਈ ਹੈ ਔਰ ਇਸ ਤਰੀਕੇ ਨਾਲ ਇਲਾਸਟਿਕ ਸਾਡੀ ਫੋਲਡ ਹੋ ਜਾਏਗੀ। ਔਰ ਆਪਾਂ ਇਸ ਤਰੀਕੇ ਨਾਲ ਆ ਜਿਹੜੀ ਆਪਾਂ ਉੱਪਰੋਂ ਢਾਲ ਪਾਉਂਦੇ ਹਾਂ, ਠੀਕ ਹੈ ਜੀ, ਉਹ ਇਸ ਤਰੀਕੇ ਨਾਲ ਪਹਿਲਾਂ ਐਕਸਟਰਾ ਲੈ ਲੈਣਾ ਜੇ ਸਾਡੇ ਕੋਲ ਕੱਪੜਾ ਇਸ ਤਰੀਕੇ ਨਾਲ ਨੋਰਮਲ ਹੈ ਤੇ, ਠੀਕ ਹੈ ਜੀ। ਸਾਡੇ ਕੋਲ ਕੱਪੜਾ ਹਿਸਾਬ ਦਾ ਸੀ, ਇਸ ਲਈ ਇਸ ਤਰ੍ਹਾਂ ਬਣਾ ਰਹੇ ਹਾਂ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਆਪਾਂ ਫਿਰ ਕਰੋਚ ਏਰੀਆ ਦਾ ਨਿਸ਼ਾਨ ਲਗਾਵਾਂਗੇ ਔਰ ਸਾਡਾ ਕਮ ਸੇ ਕਮ 10 ਤੇ ਸਾਡਾ ਕਰੋਚ ਏਰੀਆ ਹੈ। ਔਰ ਇਸ ਤਰੀਕੇ ਦੇ ਨਾਲ ਫਿਰ ਆਪਾਂ ਜਿੱਥੋਂ ਆਪਾਂ ਇਲਾਸਟਿਕ ਫੋਲਡ ਕਰਨੀ ਹੈ, ਉੱਥੋਂ ਆਪਾਂ ਮੀਜ਼ਰ ਕਰਨਾ ਹੈ ਆਪਾਂ ਆਪਣੇ ਪੈਂਟ ਨੂੰ, ਠੀਕ ਹੈ ਜੀ। ਔਰ ਇਸ ਤਰੀਕੇ ਨਾਲ ਆਪਾਂ ਜਿੰਨਾ ਵੀ ਕੱਪੜਾ ਸਾਡੇ ਕੋਲ ਬਚਦਾ ਹੈ, ਉਹਦੇ ਵਿੱਚ ਆਪਾਂ ਸੈਂਟਰ ਕਰਕੇ ਫਿਰ ਆਪਾਂ ਇਹਦੀ ਪੌਂਚਿਆਂ ਦਾ ਨਿਸ਼ਾਨ ਲਗਾਉਣਾ, ਯਾਨੀ ਕਿ ਮੂਹਰੀ ਦਾ ਨਿਸ਼ਾਨ ਲਗਾਉਣਾ ਹੈ ਵਿਦ ਮਾਰਜਨ, ਠੀਕ ਹੈ। ਔਰ ਐਸੇ 3.75, 3.75 ਤੇ ਆਪਾਂ ਨਿਸ਼ਾਨ ਲਗਾ ਰਹੇ ਹਾਂ ਔਰ ਸਾਡੇ ਕੋਲ ਤਿਆਰ 6 ਇੰਚ, ਸਾਨੂੰ 6.5 ਦੇ ਕਰੀਬ ਸਾਨੂੰ ਇਸ ਤਰੀਕੇ ਦੇ ਨਾਲ ਸਾਡੀ ਮੋਰੀ ਤਿਆਰ ਚਾਹੀਦੀ ਹੈ, ਠੀਕ ਹੈ ਜੀ। ਔਰ ਇਸ ਤਰੀਕੇ ਨਾਲ ਜਿਸ ਤਰ੍ਹਾਂ ਆਪਾਂ ਨੀਚੇ ਨੂੰ ਇਹਦਾ ਆਸਨ ਦਾ ਨਿਸ਼ਾਨ ਲਗਾਇਆ ਸੀ ਨਾ, ਬਿਲਕੁਲ ਉਸੇ ਤਰੀਕੇ ਦੇ ਨਾਲ ਆ ਵੇਖੋ, ਜਿੱਦਾਂ ਇਹ ਕੱਪੜਾ ਇਸ ਤਰੀਕੇ ਨਾਲ ਬਣਿਆ ਸੀ, ਦੂਸਰੀ ਸਾਈਡ ਵੀ ਬਿਲਕੁਲ ਉਸੇ ਤਰੀਕੇ ਨਾਲ ਨਿਸ਼ਾਨ ਲਗਾ ਲੈਣੇ ਨੇ, ਠੀਕ ਹੈ ਜੀ, ਇਸ ਤਰੀਕੇ ਨਾਲ। ਔਰ ਇਸ ਲਾਈਨ ਨੂੰ ਤੁਸੀਂ ਚਾਹੋ ਤਾਂ ਸਿੱਧੀ ਵੀ ਡਰਾਅ ਕਰ ਸਕਦੇ ਹੋ। ਔਰ ਆਪਾਂ ਇੱਥੋਂ ਜਿਹੜੀ ਆਪਾਂ ਆਸਨ ਦੀ ਢਾਲ ਪਾਉਣੀ ਹੈ, ਕਾਟ ਜਿਹਨੂੰ ਕਹਿੰਦੇ ਆ, ਉਹ ਇਸ ਤਰੀਕੇ ਦੇ ਨਾਲ ਫਿਰ ਆਪਾਂ ਇਸ ਤਰੀਕੇ ਨਾਲ ਹਲਕੇ ਹੱਥ ਨਾਲ ਇਹਨੂੰ ਗੁਲਾਈ ਦੇਣੀ ਹੈ, ਬਹੁਤ ਜ਼ਿਆਦਾ ਇਹਨੂੰ ਕਰਵ ਨਹੀਂ ਦੇਣਾ ਹੈ ਇੱਥੋਂ, ਠੀਕ ਹੈ ਜੀ। ਔਰ ਫਿਰ ਆਪਾਂ ਸ਼ੇਪ ਪੱਟੀ ਦੇ ਨਾਲ ਫਿਰ ਆਪਾਂ ਇਹਨੂੰ ਸ਼ੇਪ ਦਾਂਗੇ। ਕੁਛ ਜ਼ਿਆਦਾ ਔਖਾ ਕੰਮ ਨਹੀਂ ਹੈ, ਹੈ ਸੌਖਾ, ਬਟ ਥੋੜ੍ਹਾ ਜਿਹਾ ਇਹਦੇ ਵਿੱਚ ਧਿਆਨ ਰੱਖਣ ਦੀ ਲੋੜ ਹੈ ਕਿ ਆਪਾਂ ਜਿਹੜਾ ਬੈਕ ਸਾਈਡ ਨੂੰ ਆਪਾਂ ਢਾਲ ਪਾਉਂਦੇ ਹਾਂ, ਉਹਦੇ ਵਿੱਚ ਪਹਿਲਾਂ ਹੀ ਆਪਾਂ ਐਕਸਟਰਾ ਮਾਰਜਨ ਰੱਖ ਲੈਣਾ ਹੈ ਦੋਨੋਂ ਸਾਈਡ, ਠੀਕ ਹੈ। ਉਹ ਲਾਸਟ ਵਿੱਚ ਵੇਖਣਾ ਸੀ ਕਿਸ ਤਰ੍ਹਾਂ ਪਾਉਂਦੇ ਹਾਂ, ਠੀਕ ਹੈ ਜੀ। ਔਰ ਫਿਰ ਇਸ ਤਰੀਕੇ ਨਾਲ ਦੂਸਰੀ ਸਾਈਡ ਵੀ ਆਪਾਂ ਸ਼ੇਪ ਪੱਟੀ ਦੇ ਨਾਲ ਆਪਾਂ ਸ਼ੇਪ ਦੇ ਕੇ ਫਿਰ ਆਪਾਂ ਇਹਨੂੰ ਕਟਿੰਗ ਕਰ ਦੇਣੀ ਹੈ, ਠੀਕ ਹੈ ਜੀ। ਔਰ ਇਹਨੂੰ ਇਸ ਤਰੀਕੇ ਦੇ ਨਾਲ ਆਖੋ ਅਸੀਂ ਮੀਜ਼ਰ ਕਰ ਚੁੱਕੇ ਹੁਣ ਇਹਨੂੰ ਕਟਿੰਗ ਕਰਦੇ ਹਾਂ, ਠੀਕ ਹੈ। ਇਸ ਤਰੀਕੇ ਦੇ ਨਾਲ ਫਿਰ ਆਪਾਂ ਐਕਸਟਰਾ ਥੱਲੇ ਵੀ ਰੱਖ ਚੁੱਕੇ ਹਾਂ ਪਹਿਲਾਂ ਹੀ। ਔਰ ਆਹ ਵੇਖੋ ਜੀ, ਸਾਡੀ ਫੁੱਲ ਲੈਂਥ ਹੈਗੀ ਹੈ। ਇਹ ਥੋੜ੍ਹਾ ਕੱਪੜਾ ਸਟ੍ਰੈਚੇਬਲ ਹੈ, ਇਸ ਲਈ ਥੋੜ੍ਹਾ ਜਿਹਾ ਅਸੀਂ ਹਿਸਾਬ ਨਾਲ ਰੱਖਿਆ ਹੈ ਇਹਨੂੰ। ਔਰ ਕਿਉਂਕਿ ਉਸ ਤੋਂ ਬਾਅਦ ਇਹ ਸਾਡਾ ਅਗਰ ਸਟ੍ਰੈਚੇਬਲ ਹੈ ਤੇ ਸਾਡਾ ਆਪੇ ਹੀ ਮੈਨੇਜ ਹੋ ਜਾਏਗਾ, ਠੀਕ ਹੈ ਜੀ। ਔਰ ਇਸ ਤਰੀਕੇ ਨਾਲ ਆਪਾਂ, ਜਿਵੇਂ ਤੁਸੀਂ ਵੇਖ ਰਹੇ ਹੋ ਵੀਡੀਓ ਦੇ ਵਿੱਚ, ਸਾਡੇ ਆਸਣ ਸਾਈਡਾਂ ਤੇ ਹੋ ਗਏ ਨੇ। ਔਰ ਆਪਾਂ ਇਸ ਤਰੀਕੇ ਨਾਲ ਇਹਨੂੰ, ਆਸਣ ਨੂੰ ਪਹਿਲੇ ਚਾਹੇ ਤੁਸੀਂ ਸਟਿਚ ਕਰਕੇ ਵੀ ਕਟਿੰਗ ਕਰ ਸਕਦੇ ਹੋ ਤੇ ਵੈਸੇ ਵੀ ਇਸ ਤਰੀਕੇ ਨਾਲ ਨਾਰਮਲ, ਠੀਕ ਹੈ ਜੀ। ਇਸ ਤਰੀਕੇ ਨਾਲ, ਅਜੇ ਤੇ ਕੋਈ ਉਹ ਨਹੀਂ ਨਿਸ਼ਾਨੀ ਲਗਾਈ, ਇਸ ਤਰੀਕੇ ਨਾਲ ਰੱਖ ਕੇ ਤੇ ਫਰੰਟ ਵਾਲੇ ਜਿਹੜੇ ਆਸਣ ਨੇ ਉਹਨਾਂ ਨੂੰ ਫੜ ਲੈਣਾ ਹੈ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਫਰੰਟ ਵਾਲਾ ਸਾਈਡ ਆ ਗਿਆ ਹੈ। ਇਹਨੂੰ ਇਸ ਤਰੀਕੇ ਦੇ ਨਾਲ ਚਾਹੇ ਤੁਸੀਂ ਪਹਿਲਾਂ ਸਿਲਾਈ ਲਗਾ ਸਕਦੇ ਹੋ ਅਗਰ ਈਜ਼ੀ ਕਰਨਾ ਹੈ। ਔਰ ਇਸ ਤਰੀਕੇ ਦੇ ਨਾਲ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਵਿਛਾ ਕੇ ਬਿਲਕੁਲ ਇਕੁਅਲ ਕਰਕੇ, ਇਹ ਕੱਪੜੇ 'ਚ ਘਾਟਾ ਵਾਧਾ ਨਹੀਂ ਹੋਣਾ ਚਾਹੀਦਾ। ਔਰ ਆਹ ਜਿਹੜੀ ਸਾਡੀ ਇੱਥੇ ਸਾਈਡ ਵਾਲੀ ਸਿਲਾਈ ਲੱਗਣੀ ਹੈ, ਉੱਥੋਂ ਇਸ ਤਰੀਕੇ ਨਾਲ ਜਿਹੜੀ ਸੈਂਟਰ ਵਾਲੀ ਸਿਲਾਈ ਆ, ਆਪਾਂ ਇਸ ਤਰੀਕੇ ਨਾਲ ਇੱਥੋਂ ਉੱਥੋਂ ਆਪਾਂ ਪਰਾਂ ਨੂੰ ਢਾਲ ਪਾਵਾਂਗੇ, ਠੀਕ ਹੈ ਜੀ। ਆਹ ਸਾਡਾ ਕਰੋਚ ਏਰੀਆ ਉਹਨਾਂ ਰਹਿ ਜਾਏਗਾ, ਆਪਾਂ ਢਾਲ ਪਾ ਕੇ ਇਹਨੂੰ ਐਕਸਟਰਾ ਪਹਿਲਾਂ ਹੀ ਰੱਖਿਆ ਹੋਇਆ ਸੀ ਨਾ, ਇਸੇ ਕਰਕੇ। ਔਰ ਆਹ ਵੇਖੋ ਜੀ, ਆਹ ਸਾਡਾ ਇੱਥੇ ਆ ਇਲਾਸਟਿਕ ਫੋਲਡ ਹੋਣ ਤੋਂ ਬਾਅਦ ਇੰਨਾ ਬਚ ਜਾਏਗਾ, ਠੀਕ ਹੈ ਜੀ। ਉਹ ਆਪਾਂ ਬੈਕ ਸਾਈਡ ਦੀ ਪਿੱਛੋਂ ਕਾਟ ਪਾਉਂਦੇ ਹਾਂ, ਇਹਦੀ ਆਪਾਂ ਫਰੰਟ ਤੋਂ ਪਾ ਲੈਣੀ ਹੈ, ਠੀਕ ਹੈ ਜੀ। ਔਰ ਆਪਾਂ ਉਹੀ ਮਤਲਬ ਕਿ ਸਾਡੀ ਥਾਈ ਵਾਲੀ ਸੀਣ ਹੈ, ਜਿਹੜੀ ਸਾਈਡ ਵਾਲੀ ਹੈ, ਉਹ ਸਾਡੀ ਬਰਾਬਰ ਰਹਿਣੀ ਚਾਹੀਦੀ, ਤਾਂ ਕਰਕੇ ਆਪਾਂ ਇੱਥੇ ਸਾਈਡ ਤੇ ਆਪਾਂ ਇਹਦੀ ਢਾਲ ਮੁਕਾ ਦਿੱਤੀ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਰੱਖ ਕੇ ਵਿਖਾਉਂਦੇ ਹਾਂ ਆਪ ਜੀ ਨੂੰ ਕਿ ਵੇਖੋ, ਇਸ ਤਰੀਕੇ ਦੇ ਨਾਲ ਸਾਡਾ ਕੁਛ ਤਿਆਰ ਹੋ ਕੇ ਇਸ ਤਰੀਕੇ ਦਾ ਬਣੇਗਾ। ਔਰ ਕਲਰ ਬਲੈਕ ਹੈ, ਇਸ ਲਈ ਕੁਛ ਜ਼ਿਆਦਾ ਦਿਖਾਈ ਨਹੀਂ ਦੇ ਰਿਹਾ ਵੀਡੀਓ ਦੇ ਵਿੱਚ, ਈਜ਼ੀ ਨਹੀਂ ਦਿਖ ਪਾ ਰਿਹਾ। ਔਰ ਇਸ ਤਰੀਕੇ ਨਾਲ ਵੇਖੋ, ਤੁਹਾਨੂੰ ਚੱਕ ਕੇ ਵਿਖਾਉਂਦੇ ਹਾਂ, ਇਸ ਤਰੀਕੇ ਨਾਲ ਇੰਨੀ ਢਾਲ ਆਈ ਹੈ, ਠੀਕ ਹੈ ਜੀ। ਆਪਾਂ ਤੁਹਾਨੂੰ ਸਟਿਚ ਕਰਕੇ ਵੀ ਵਿਖਾਵਾਂਗੇ, ਠੀਕ ਹੈ ਜੀ। ਹੁਣ ਆਪਾਂ ਇਹਦੀ ਸਟਿਚਿੰਗ ਕਰਦੇ ਹਾਂ। ਔਰ ਵੇਖੋ, ਸਾਡੀ ਸਟਿਚਿੰਗ ਕੰਪਲੀਟ ਹੋ ਗਈ ਆ। ਵੇਖੋ, ਇੰਨੀ ਢਾਲ ਸਾਡੀ ਫਰੰਟ ਸਾਈਡ ਨੂੰ ਆ ਗਈ ਸੀ ਔਰ ਬੈਕ ਸਾਈਡ ਆਪੇ ਵੱਡੀ ਹੋ ਗਈ ਆ। ਵੇਖੋ, ਆਸਣ ਬਰਾਬਰ ਹੈ ਇੱਥੇ। ਔਰ ਆ ਵੇਖੋ, ਅਸੀਂ ਸਾਈਡ ਤੇ ਪਾਕਟ ਵੀ ਅਟੈਚ ਕੀਤੀ ਹੋਈ ਹੈ, ਕਿਉਂਕਿ ਸਾਡੇ ਕੋਲ ਕੱਪੜਾ ਲਿਮਿਟਿਡ ਸੀ, ਇਸ ਕਰਕੇ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਬਣਾਇਆ ਹੈ, ਠੀਕ ਹੈ ਜੀ। ਆ ਵੇਖੋ, ਪਿੱਛੋਂ ਸਿੱਧਾ ਆ ਗਿਆ, ਅੱਗੋਂ ਸਾਡੀ ਢਾਲ ਪੈ ਗਈ ਹੈ। ਔਰ